ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦੁਨੀ ਦੇ ਵਾਲੀ, ਹਾਲਤ ਪਲਤ ਦੇ ਰੱਖਿਅਕ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਬੜੇ ਪਿਆਰ ਸਤਿਕਾਰ ਸਹਿਤ ਸਤਿਗੁਰਾਂ ਦੇ ਪਵਿੱਤਰ ਚਰਨ ਕਮਲਾਂ ਪਾਸ ਬੈਠ ਕਰਕੇ ਆਪਣੀਆਂ ਹਾਜ਼ਰੀਆਂ ਲਵਾਉਂਦਿਆਂ ਹੋਇਆਂ ਸਤਿਗੁਰੂ ਜੀ ਦੀਆਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕਰਨ ਦੇ ਨਾਲ ਨਾਲ ਇਹਨਾਂ ਕੀਮਤੀ ਸਵਾਸਾਂ ਨੂੰ ਵੀ ਆਪ ਜੀ ਸਫਲ ਬਣਾ ਰਹੇ ਹੋ। ਸਤਿਗੁਰੂ ਜੀ ਨੇ ਸਾਨੂੰ ਇਸ ਸੁਭਾਗ ਭਰਾ ਸਮਾਂ ਬਖਸ਼ਿਆ। ਅਸੀਂ ਸਾਰੇ ਹੀ ਸੰਗਤ ਰੂਪ ਵਿੱਚ ਗੁਰੂ ਚਰਨਾਂ ਵਿੱਚ ਬਿਰਾਜਮਾਨ ਹਾਂ ਤੇ ਸਤਿਗੁਰੂ ਜੀ ਦੀ ਸੰਗਤ ਵਿੱਚ ਗੁਰੂ ਕੀ ਸਿਫਤ, ਗੁਰੂ ਕੀ ਵਡਿਆਈ ਹੁੰਦੀ ਹੈ। ਜੋ ਮਹਾਰਾਜ ਜੀ ਨੇ ਅੱਜ ਸਾਨੂੰ ਪਾਵਨ ਸ਼ਬਦ ਬਖਸ਼ਿਸ਼ ਕੀਤਾ ਹੈ, ਜੋ ਲੜੀਵਾਰ ਸ਼ਬਦ ਦੀ ਵਿਚਾਰ ਆਪਾਂ ਕਰਨੀ ਹੈ। ਪਾਠ ਤੁਸੀਂ ਸਾਰਿਆਂ ਨੇ ਇੱਕ ਵਾਰ ਸੁਣ ਲਿਆ ਇਸ ਸ਼ਬਦ ਦਾ। ਇਹ ਸ਼ਬਦ ਜੀ 384 ਅੰਗ ਤੇ ਦਰਜ ਹੈ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਬਚਨ ਹੈ। ਗੁਰਦੇਵ ਪਿਤਾ ਜੀ ਇਸ ਸ਼ਬਦ ਵਿੱਚ ਕੀ ਬਖਸ਼ਿਸ਼, ਕੀ ਰਹਿਮਤ ਵਰਤਾਉਂਦੇ ਨੇ ਸਾਡੇ ਮਨੁੱਖੀ ਜੀਵਨ ਦੇ ਭਲੇ ਲਈ, ਉਹ ਅੰਮ੍ਰਿਤ ਬਚਨ ਅਸੀਂ ਸੁਣਨੇ ਆ ਤੇ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਆਓ ਜਿਤਨੇ ਵੀ ਗੁਰਮੁਖ ਪਿਆਰੇ ਆਪ ਜੀ ਜੁੜੇ ਹੋ, ਕੋਈ ਰਸਨਾ ਵਾਂਝੀ ਨਾ ਰਹੇ, ਬੜੇ ਪਿਆਰ ਤੇ ਅਦਬ ਸਹਿਤ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਾਓ ਸੀਸ, ਰਸਨਾ ਨੂੰ ਕਰੋ ਪਵਿੱਤਰ, ਪਿਆਰ ਸਤਿਕਾਰ ਸਹਿਤ ਆਖੋ ਜੀ ਸਤਨਾਮ ਸ਼੍ਰੀ ਗੁਰੂ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਸਾਹਿਬ ਜੀਓ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਅਸੀਂ ਸਤਿਗੁਰੂ ਜੀ ਦੇ ਅੰਮ੍ਰਿਤ ਬਚਨਾਂ ਨੂੰ ਲਗਾਤਾਰ ਵਿਚਾਰਦੇ ਆ ਰਹੇ ਹਾਂ। ਉਸੇ ਹੀ ਲੜੀ ਦੇ ਅੰਤਰਗਤ ਘਰ ਸਤਵੇਂ ਵਿੱਚ ਪੰਚਮ ਪਾਤਸ਼ਾਹ ਜੀ ਦੇ ਜੋ ਸ਼ਬਦ ਨੇ, ਹੁਣ ਉਹਨਾਂ ਦੀ ਲੜੀ ਚੱਲਦੀ ਪਈ ਹੈ। ਉਸੇ ਹੀ ਲੜੀ ਦੇ ਤਹਿਤ ਅੱਜ ਇਹ ਤੀਸਰਾ ਸ਼ਬਦ ਹੈ ਘਰ ਸਤਵੇਂ ਦਾ। ਸਤਿਗੁਰੂ ਜੀ ਬਚਨ ਫਰਮਾਉਂਦੇ ਆ, ਆਸਾ ਮਹੱਲਾ ਪੰਜਵਾਂ, ਰਾਗ ਆਸਾ ਹੈ ਜੀ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਮੁਬਾਰਕ ਰਸਨਾ ਚੋਂ ਇਹ ਪਵਿੱਤਰ ਬਚਨ ਉਚਾਰਨ ਹੁੰਦਾ ਹੈ। ਮਹਾਰਾਜ ਫਰਮਾਉਂਦੇ ਆ, ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਓ ਮੇਰਾ ਠਾਠਾ ਬਾਗਾ। ਹਜ਼ੂਰ ਕਹਿਣ ਲੱਗੇ, ਮੇਰਾ ਜਿਹੜਾ ਮਨ ਹੈ ਨਾ, ਇਹ ਉਸ ਸੱਚੇ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਰਤਿਆ ਪਿਆ। ਮੇਰਾ ਮਨ ਨਾ ਹੁਣ ਰੱਬ ਵਾਲੇ ਪਾਸੇ ਲੱਗ ਗਿਆ। ਇੱਕ ਪਾਸਾ ਤੇ ਸੰਸਾਰ ਵਾਲਾ, ਦੂਜਾ ਪਾਸਾ ਨਿਰੰਕਾਰ ਵਾਲਾ। ਜ਼ਿਆਦਾਤਰ ਸਾਰੀ ਦੁਨੀਆ ਖਲਕਤ ਉਹ ਸੰਸਾਰ ਵਾਲੇ ਪਾਸੇ ਲੱਗੀ ਹੁੰਦੀ ਹੈ, ਪਰ ਮੈਂ ਥੋੜਾ ਜਿਹਾ ਹਟ ਕੇ ਨਾ ਆਪਣਾ ਚਿੱਤ, ਆਪਣਾ ਮਨ ਰੱਬ ਵਾਲੇ ਪਾਸੇ ਲਾ ਲਿਆ। ਹੁਣ ਮੇਰਾ ਮਨ ਉਸ ਪਰਮਾਤਮਾ ਦੇ ਨਾਮ ਨੂੰ ਜਪਣ ਵਿੱਚ, ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਵਿੱਚ, ਉਸ ਮਾਲਕ ਦੀ ਵਡਿਆਈ ਵਿੱਚ ਹੀ ਬਤੀਤ ਹੁੰਦੀ ਹੈ। ਤੇ ਆਖਦਿਆ ਜਿਹੜਾ ਸੰਸਾਰ ਹੈ ਨਾ, ਸੰਸਾਰ ਦੇ ਨਾਲ ਤੇ ਬਸ ਮੇਰਾ ਇੱਕ ਠਾਠਾ ਬਾਗਾ ਜਿਹਾ ਰਹਿ ਗਿਆ। ਠਾਠਾ ਬਾਗਾ ਸ਼ਬਦ ਹੈ ਤੇ ਬੜਾ ਪੁਰਾਤਨ ਸ਼ਬਦ ਹੈ।
ਇਹਦੇ ਅਰਥ ਨੇ
ਇਹਦੇ ਅਰਥ ਨੇ
ਵੀ ਸੰਸਾਰ ਦੇ ਨਾਲ, ਲੋਕਾਂ ਦੇ ਨਾਲ
ਸੰਸਾਰ ਦੇ ਨਾਲ, ਲੋਕਾਂ ਦੇ ਨਾਲ
ਜਿਹੜਾ ਮੇਰਾ ਬੋਲ ਚਾਲ ਹੈ, ਕਾਰ ਵਿਹਾਰ ਹੈ, ਉਹ ਬਸ ਕੰਮ ਤੱਕ ਸੀਮਤ ਹੈ।
ਜਿਹੜਾ ਮੇਰਾ ਬੋਲਚਾਲ ਹੈ, ਵਿਹਾਰ ਹੈ, ਉਹ ਕੰਮ ਤੱਕ।
ਬਸ ਮੈਂ ਸੰਸਾਰ ਵਿੱਚ ਰਹਿਣਾ, ਸਮਾਜ ਵਿੱਚ ਰਹਿਣਾ, ਜਿੱਥੋਂ ਤੱਕ ਮੈਨੂੰ ਜ਼ਰੂਰਤ ਪੈਂਦੀ ਹੈ ਮੈਂ ਉੱਥੋਂ ਤੱਕ ਉਹਨਾਂ ਨਾਲ ਸੰਬੰਧ ਰੱਖਦਾ ਬਸ, ਉਹ ਤੋਂ ਵੱਧ ਨਹੀਂ। ਚਿੱਤ ਮੇਰਾ, ਮਨ ਮੇਰਾ ਰੱਬ ਵਿੱਚ ਹੀ ਰੁੱਝਿਆ ਪਿਆ। ਚਿੱਤ ਮੈਂ ਲੋਕਾਂ ਵਿੱਚ ਨਹੀਂ ਲਾਇਆ, ਚਿੱਤ ਮੈਂ ਸਮਾਜ ਦੇ ਕਾਰ ਵਿਹਾਰ ਵਿੱਚ ਨਹੀਂ ਲਾਇਆ, ਚਿੱਤ ਮੈਂ ਕਿਸੇ ਪਦਾਰਥ ਨਾਲ ਨਹੀਂ ਲਾਇਆ। ਚਿੱਤ ਮੇਰਾ, ਮਨ ਮੇਰਾ ਕੇਵਲ ਤੇ ਕੇਵਲ ਨਾਮ ਦੇ ਨਾਲ ਹੀ ਜੁੜਿਆ ਹੋਇਆ ਹੈ। ਬਸ ਸੰਸਾਰ ਵਿੱਚ ਰਹਿਣ ਲਈ ਗ੍ਰਸਤ ਧਰਮ ਦੇ ਜੋ ਫਰਜ਼ ਨੇ, ਜੋ ਵੀ ਦੁਨਿਆਵੀ ਗੱਲਾਂ ਬਾਤਾਂ, ਉਹਨਾਂ ਨੂੰ ਨਿਭਾਉਣ ਲਈ ਮੈਂ ਲੋਕਾਂ ਨਾਲ ਸੰਬੰਧ ਰੱਖੀ ਬੈਠਾ ਬਸ, ਇਹ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ। ਆਖਦੇ ਆ, ਸਾਚ ਨਾਮ ਮੇਰਾ ਮਨ ਰਾਤ ਲਾਗਾ, ਲੋਗਣ ਸਿਉ ਮੇਰਾ ਠਾਠਾ ਬਾਗਾ। ਬਸ ਲੋਕਾਂ ਨਾਲ ਮੇਰਾ ਕੇਵਲ ਤੇ ਕੇਵਲ ਲੋੜ ਤੱਕ, ਕੋਈ ਕੰਮ ਪੈਣ ਤੱਕ ਸੰਬੰਧ ਹੈ, ਇਹ ਤੋਂ ਵੱਧ ਕੇ ਕੁਝ ਨਹੀਂ। ਆਖਦੇ ਆ, ਇਹ ਹੈ ਸੰਸਾਰ ਵਿੱਚ ਰਹਿਣ ਦੀ ਜੁਗਤ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਹੀ ਜੁਗਤ ਸਾਨੂੰ ਸੰਸਾਰ ਵਿੱਚ ਰਹਿਣ ਦੀ ਦਿੱਤੀ ਸੀ। ਸਾਧ ਸੰਗਤ, ਜਿਹੜਾ ਮਨੁੱਖ ਸੰਸਾਰ ਵਿੱਚ ਰਹਿ ਕੇ ਨਿਰੰਕਾਰ ਨਾਲੋਂ ਟੁੱਟ ਗਿਆ ਨਾ, ਸਮਝ ਲਓ ਨਾ ਦੁਨੀਆ ਤੇ ਆਉਣਾ ਜਾਣਾ ਉਹ ਕਿਸੇ ਅਰਥ ਵਿੱਚ ਨਹੀਂ ਆਉਂਦਾ। ਦੁਨੀਆ ਵਿੱਚ ਲੱਖਾਂ ਰੋਜ਼ ਆਉਂਦੇ ਆ, ਲੱਖਾਂ ਜਾਂਦੇ, ਉਹ ਕਿਸੇ ਵੀ ਗਿਣਤੀ ਵਿੱਚ ਨਹੀਂ ਆਉਂਦੇ ਜੀ, ਯਾਦ ਰੱਖਿਓ। ਗਿਣਤੀ ਵਿੱਚ ਆ ਜਾਣਾ ਬਹੁਤ ਵੱਡੀ ਗੱਲ ਹੈ, ਤੇ ਗਿਣਤੀ ਵਿੱਚ ਉਹ ਆਉਂਦੇ ਆ ਜਿਨ੍ਹਾਂ ਨੇ ਦੁਨੀਆ ਤੇ ਆ ਕੇ ਆਪਣਾ ਮਕਸਦ ਨਹੀਂ ਭੁੱਲਿਆ ਵੀ ਅਸੀਂ ਦੁਨੀਆ ਤੇ ਆਏ ਕੀ ਲੈਣ ਵਾਸਤੇ, ਸਾਡਾ ਦੁਨੀਆ ਤੇ ਸੰਸਾਰ ਤੇ ਆਉਣ ਦਾ ਪ੍ਰਯੋਜਨ ਕੀ ਹੈ, ਕੀ ਸੰਸਾਰ ਵਿੱਚ ਆ ਕੇ ਸੰਸਾਰ ਵਿੱਚ ਖਜਿਤ ਹੋਣਾ ਸਾਡਾ ਪ੍ਰਯੋਜਨ ਹੈ? ਨਹੀਂ, ਸਾਡਾ ਪ੍ਰਯੋਜਨ ਕੁਝ ਹੋਰ ਹੈ, ਸਾਡਾ ਮਨੋਰਥ ਦੁਨੀਆ ਤੇ ਆਉਣ ਦਾ ਕੁਝ ਹੋਰ ਹੈ। ਪਰ ਸੰਸਾਰ ਵਿੱਚ ਮਾਇਆ ਦਾ ਇਹੋ ਜਿਹਾ ਹਵਾ ਦਾ ਬੁੱਲਾ ਲੱਗਦਾ ਹੈ ਬੰਦੇ ਦੀ ਸੁਰਤ ਵਿੱਚੋਂ, ਸੋਚ ਵਿੱਚੋਂ ਇੰਜ ਲੱਗਦੇ ਵੀ ਜਿਵੇਂ ਸਭ ਕੁਝ ਭੁੱਲ ਗਿਆ ਹੋਵੇ ਕਿ ਮੇਰਾ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ, ਮੈਂ ਕਰਨਾ ਕੀ ਹੈ। ਸੱਚੇ ਪਾਤਸ਼ਾਹ ਜੀ ਆਖਦੇ ਆ, ਇਸੇ ਗੱਲ ਨੂੰ ਸਮਝਣਾ ਹੈ ਕਿ ਮੈਂ ਸੰਸਾਰ ਤੇ ਕਰ ਕੀ ਰਿਹਾ। ਬਸ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਫਿਲਾਸਫੀ ਦਿੱਤੀ ਸੀ ਨਾ ਜੀ, ਜੋ ਸਿਧਾਂਤ ਸਾਨੂੰ ਦਿੱਤੇ, ਉਹਨਾਂ ਵਿੱਚ ਸੰਸਾਰ ਨੂੰ ਛੱਡਣ ਦੀ ਗੱਲ ਨਹੀਂ ਸੀ ਕਹੀ ਮਹਾਰਾਜ ਨੇ, ਯਾਦ ਰੱਖਿਓ। ਸੰਸਾਰ ਨੂੰ ਛੱਡਣਾ ਨਹੀਂ ਵੀ ਜੇ ਤੂੰ ਕਹੇ ਮੈਂ ਰੱਬ ਨੂੰ ਤਾਂ ਮਿਲ ਸਕਦਾ, ਸੰਸਾਰ ਨੂੰ ਛੱਡ ਦਿਆਂ, ਪਰਿਵਾਰ ਨੂੰ ਛੱਡ ਦਿਆਂ। ਹਜ਼ੂਰ ਨੇ ਆਖਿਆ ਨਹੀਂ, ਤੈਨੂੰ ਗ੍ਰਸਤੀ ਬਣਾਇਆ, ਜੇ ਗ੍ਰਸਤੀ ਬਣ ਕੇ ਬੰਦਾ ਪਰਿਵਾਰ ਛੱਡ ਦੇਵੇ ਉਹ ਗਲਤ ਹੈ, ਉਹ ਤੇ ਬੰਦਾ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਹੈ। ਗ੍ਰਸਤੀ ਤੈਨੂੰ ਤਾਂ ਬਣਾਇਆ, ਤੈਨੂੰ ਅਹਿਸਾਸ ਹੋ ਸਕੇ ਵੀ ਜ਼ਿੰਮੇਵਾਰੀ ਚੀਜ਼ ਕੀ ਹੁੰਦੀ ਹੈ। ਗ੍ਰਸਤੀ ਜ਼ਿੰਮੇਦਾਰ ਹੁੰਦਾ ਹੈ, ਪਰਿਵਾਰ ਦੀ ਸਾਰੀ ਉੱਤੇ ਜ਼ਿੰਮੇਦਾਰੀ ਹੈ, ਸਮਾਜ ਵਿੱਚ ਵਿਚਰਨਾ ਹੈ, ਰਿਸ਼ਤੇਦਾਰਾਂ ਵਿੱਚ ਵਿਚਰਨਾ ਹੈ। ਹਰ ਇੱਕ ਰਿਸ਼ਤੇ ਦੇ ਵੱਖ-ਵੱਖ ਅਰਥ ਨੇ ਉਹਦੇ ਲਈ, ਵੱਖ-ਵੱਖ ਫਰਜ਼ ਨੇ ਉਹਦੇ ਲਈ। ਉਹ ਹਰ ਇੱਕ ਫਰਜ਼ ਨੂੰ ਬਾਖੂਬੀ ਨਿਭਾਉਂਦਾ ਹੈ। ਇਹਦਾ ਮਤਲਬ ਜ਼ਿੰਮੇਦਾਰ ਹੈ। ਤੇ ਯਾਦ ਰੱਖਿਓ, ਰੂਹਾਨੀਅਤ ਨੂੰ ਕਮਾਉਣਾ ਵੀ ਜ਼ਿੰਮੇਦਾਰ ਬੰਦੇ ਦਾ ਕੰਮ ਹੈ, ਜਿਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ ਕਿ ਪਰਮਾਤਮਾ ਨੇ ਮੇਰੇ ਜ਼ਿੰਮੇ ਕੰਮ ਕਿਹੜਾ ਲਾਇਆ ਹੈ, ਮੇਰੇ ਜ਼ਿੰਮੇ ਕੰਮ ਕਿਹੜਾ ਲਾਇਆ ਹੋਇਆ ਹੈ ਤੇ ਮੈਂ ਉਸ ਕੰਮ ਨੂੰ ਇਮਾਨਦਾਰੀ ਨਾਲ ਕਰਨਾ ਹੈ। ਸਾਧ ਸੰਗਤ, ਇਸੇ ਕਰਕੇ ਸਤਿਗੁਰਾਂ ਨੇ ਸਾਨੂੰ ਆਖਿਆ ਸੀ, ਸੰਸਾਰ ਵਿੱਚ ਰਹਿ ਕੇ ਜਿਹਨੂੰ ਨਿਰੰਕਾਰ ਨਾਲ ਜੁੜਨਾ ਆ ਗਿਆ, ਸਮਝ ਲਓ ਉਹੀ ਮਨੁੱਖ ਮੁਬਾਰਕ ਹੈ, ਉਹੀ ਸਮਝ ਲਓ ਦੇਵਤਾ ਹੈ ਜੀ। ਸਗੋਂ ਦੇਵਤੇ ਦੇ ਇਹੋ ਜਿਹੇ ਚਰਨਾਂ ਵਿੱਚ ਝੁਕਦੇ ਆ ਜਿਨੇ ਸੰਸਾਰ ਵਿੱਚ ਰਹਿ ਕੇ ਨਿਰੰਕਾਰ ਦੇ ਨਾਲ ਇੱਕ ਮਿੱਕ ਹੋਣਾ ਕੀਤਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਇਹੀ ਵਿਚਾਰਧਾਰਾ ਸਾਨੂੰ ਦੇ ਰਹੇ ਆ ਕਿ ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਓ ਮੇਰਾ ਠਾਠਾ ਬਾਗਾ। ਤੇ ਕਹਿ ਦਿੱਤਾ ਭਾਈ, ਬਾਹਰ ਸੂਤ ਸਗਲ ਸਿਓ ਮੌਲਾ, ਅਲਿਪਤ ਰਹੋ ਜੈਸੇ ਜਲ ਮੈਂ ਕੌਲਾ ਰਹਾਉ। ਇਹਦੇ ਚ ਹੋਰ ਗੱਲ ਕਲੀਅਰ ਕਰ ਦਿੱਤੀ ਰਹਾਉ ਚ। ਹਜ਼ੂਰ ਕਹਿਣ ਲੱਗੇ ਵੀ ਗੱਲ ਇਹ ਵੀ ਨਹੀਂ ਕਿ ਮੈਂ ਬਾਹਰਲੀ ਦੁਨੀਆ ਤੋਂ ਬਿਲਕੁਲ ਕਿਨਾਰਾ ਕਰ ਲਿਆ ਨਾ, ਛੱਡ ਕੇ ਬਹਿ ਗਿਆ ਨਾ। ਕਹਿਣ ਲੱਗੇ ਬਾਹਰ ਸੂਤ ਸਗਲ ਸਿਉ ਮੌਲਾ, ਮੈਂ ਬਾਹਰ ਵੀ ਸਾਰਿਆਂ ਨਾਲ ਸੂਤ ਰੱਖਿਆ ਹੋਇਆ ਕੰਮ। ਆਮ ਕਰਕੇ ਸਾਡਾ ਪੰਜਾਬੀ ਦਾ ਸ਼ਬਦ ਹੈ ਕਿ ਇਸ ਬੰਦੇ ਦਾ ਕੰਮ ਚੰਗਾ ਸੂਤ ਆਇਆ। ਅਸੀਂ ਸ਼ਬਦ ਦਾ ਵਰਤ ਲੈਂਦੇ ਹਾਂ ਆਮ ਕਰਕੇ ਨਾ। ਗੁਰੂ ਸਾਹਿਬ ਨੇ ਇੱਥੇ ਸ਼ਬਦ ਵਰਤਿਆ। ਸਤਿਗੁਰੂ ਜੀ ਆਖਦੇ ਆ ਵੀ ਮੇਰਾ ਸਾਰੇ ਸੰਸਾਰ ਨਾਲ ਵੀ ਚੰਗਾ ਸੂਤ ਹੈ, ਮੈਂ ਕਿਸੇ ਰੁੱਖਾ ਨਹੀਂ ਬੋਲਦਾ, ਕਿਸੇ ਨੂੰ ਮਾੜਾ ਨਹੀਂ ਬੋਲਦਾ, ਸਭ ਨੂੰ ਵਧੀਆ ਬੋਲਦਾ। ਬਸ ਫਰਕ ਇੰਨਾ ਕੁ ਹੈ, ਮੈਂ ਆਪਣਾ ਮਨ ਆਪਣਾ ਚਿੱਤ ਇਹਨਾਂ ਲੋਕਾਂ ਵਿੱਚ ਖੁੱਭਣ ਨਹੀਂ ਦਿੰਦਾ। ਬਸ ਬੋਲਦਾ ਮੈਂ ਸਭ ਨੂੰ ਪਿਆਰ ਨਾਲ ਹੀ ਹਾਂ, ਸਭ ਨੂੰ ਮੈਂ ਇੱਕ ਸੂਤ ਵਿੱਚ ਰੱਖਿਆ ਹੋਇਆ ਹੈ। ਸਾਧ ਸੰਗਤ ਜੀ, ਸੂਤ ਦੇ ਅਰਥ ਕਈ ਨੇ, ਵੈਸੇ ਪੰਜਾਬੀ ਦੀ ਖੂਬਸੂਰਤੀ ਇਹੀ, ਇਹਦੇ ਇੱਕ ਲਫ਼ਜ਼ ਦੇ ਬੜੇ ਅਰਥ ਬਣ ਜਾਂਦੇ ਆ। ਹੁਣ ਇਕੱਲਾ ਸੂਤ ਹੀ ਹੈ, ਹੁਣ ਸੂਤ ਤੇ ਕੱਤਣ ਵਾਲਾ ਵੀ ਹੁੰਦਾ ਹੈ, ਹਨਾ ਜੀ। ਸੂਤ ਇੱਕ ਮਿਸਤਰੀ ਕੋਲ ਵੀ ਹੁੰਦਾ ਹੈ। ਜਦੋਂ ਮਿਸਤਰੀ ਕਾਰੀਗਰੀ ਜਿਹੜੇ ਕਰਦੇ ਨੇ ਨਾ, ਰਾਜਗਿਰੀ ਦਾ ਕੰਮ ਕਰਦੇ ਆ, ਜਦੋਂ ਚਿਨਾਈ ਕਰਦੇ ਆ, ਉਹ ਹਰ ਇੱਕ ਚੀਜ਼ ਸੂਤ ਵਿੱਚ ਰੱਖਦੇ ਆ, ਇੱਕ ਸੂਤ ਦਾ ਵੀ ਫਰਕ ਨਹੀਂ ਪੈਣ ਦਿੰਦੇ, ਹਨਾ ਜੀ। ਉਹ ਆਖਦੇ ਵੀ ਅਸੀਂ ਜੋ ਚਿਨਾਈ, ਜੋ ਆ ਬਿਲਡਿੰਗ ਬਣਾ ਰਹੇ ਪੂਰੀ ਸੂਤ ਵਿੱਚ ਹੈ। ਜਿਹੜੀ ਚੀਜ਼ ਸੂਤ ਵਿੱਚ ਨਹੀਂ ਹੁੰਦੀ ਉਹ ਗੜਬੜੀ ਕਰ ਜਾਂਦੀ ਹੈ। ਹੁਣ ਸੂਤ ਦਾ, ਅੱਧੀ ਸੂਤ ਦਾ ਵੀ ਫਰਕ ਤੇ ਫਰਕ ਹੁੰਦਾ ਹੈ ਜੀ, ਚਾਹੇ ਵੇਖਣ ਨੂੰ ਭਾਵੇਂ ਨਾ ਲੱਗੇ, ਪਰ ਉਹ ਆਖਦੇ ਜਿਹੜਾ ਚੰਗਾ ਮਿਸਤਰੀ ਹੁੰਦਾ ਜਿਹੜਾ ਅੱਧੀ ਸੂਤ ਦਾ ਵੀ ਫਰਕ ਨਾ ਪੈਣ ਦੇਵੇ। ਹਜ਼ੂਰ ਸੱਚੇ ਪਾਤਸ਼ਾਹ ਆਖਦੇ ਸੰਸਾਰ ਬਿਲਕੁਲ ਇਸੇ ਤਰ੍ਹਾਂ, ਸੰਸਾਰ ਵਿੱਚ ਰਹਿਣਾ ਤੇ ਮਹਾਰਾਜ ਆਖਦੇ ਮੈਂ ਹਰ ਇੱਕ ਚੀਜ਼ ਸੂਤ ਵਿੱਚ ਰੱਖੀ ਹੋਈ ਹੈ, ਸੂਤ ਚੋਂ ਮੈਂ ਅੱਧੀ ਇੰਚ ਵੀ ਮੈਂ ਬਾਹਰ ਨਹੀਂ ਜਾਣ ਦਿੰਦਾ ਕੁਝ ਵੀ। ਮਹਾਰਾਜ ਨੇ ਸ਼ਬਦ ਵਰਤਿਆ, ਬਾਹਰ ਸੂਤ ਸਗਲ ਸਿਉ ਮੌਲਾ। ਮੈਂ ਆਪਣੀ ਜੀਵਨ ਦੀ ਮਰਿਆਦਾ ਨੂੰ ਇੱਕ ਸੂਤ ਵਿੱਚ ਪਰੋਇਆ ਹੋਇਆ, ਬਾਹਰ ਸਾਰਿਆਂ ਨਾਲ ਮੇਰਾ ਮੇਲ ਜੋਲ ਹੈ, ਕਿਉਂਕਿ ਹਰ ਇੱਕ ਵਿੱਚੋਂ ਮੇਰਾ ਮੌਲਾ ਹੀ ਰਹਿੰਦਾ ਹੈ, ਉਸ ਪਰਮਾਤਮਾ ਦੀ ਮੌਜ ਹੈ। ਤੇ ਆਖਦੇ ਆ ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਅਲਿਪਤ ਰਹੋ ਜੈਸੇ ਜਲ ਮੈਂ ਕੌਲਾ। ਮੈਂ ਸੰਸਾਰ ਵਿੱਚ ਰਹਿ ਕੇ, ਪਦਾਰਥਾਂ ਵਿੱਚ ਰਹਿ ਕੇ, ਲੋਕਾਂ ਵਿੱਚ ਰਹਿ ਕੇ, ਮਾਇਆ ਵਿੱਚ ਰਹਿ ਕੇ ਅਲਿਪਤ ਹਾਂ, ਜਿਵੇਂ ਪਾਣੀ ਵਿੱਚ ਕਮਲ ਦਾ ਫੁੱਲ ਹੁੰਦਾ ਹੈ। ਬਸ ਆਪਣੀ ਆਹੀ ਜ਼ਿੰਦਗੀ ਦਾ ਢੰਗ ਹੈ, ਜਿਹਨੂੰ ਮਹਾਰਾਜ ਆਖਦੇ ਆ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਿਸ਼ਾਨ ਹੈ।
ਨਿਸ਼ਾਨ ਹੈ।
ਹਜ਼ੂਰ ਆਖਦੇ ਜਿਵੇਂ ਮੁਰਗਾਬੀ ਹੈ, ਕਮਲ ਦਾ ਫੁੱਲ ਹੈ, ਇਹਨਾਂ ਕੋਲੋਂ ਸਿੱਖ ਕਿਵੇਂ ਸੰਸਾਰ ਵਿੱਚ ਰਹੀਦਾ।
ਹਜ਼ੂਰ ਆਖਦੇ ਜਿਵੇਂ ਮੁਰਗਾਬੀ ਹੈ, ਕਮਲ ਦਾ ਫੁੱਲ ਹੈ, ਇਹਨਾਂ ਕੋਲੋਂ ਸਿੱਖ ਕਿਵੇਂ ਸੰਸਾਰ ਵਿੱਚ ਰਹੀਦਾ।
ਪੁੱਛਿਆ, ਮਹਾਰਾਜ ਇਹਨਾਂ ਕੋਲੋਂ ਕੀ ਸਿੱਖਿਆ ਜਾ ਸਕਦਾ ਹੈ, ਕਮਲ ਦੇ ਫੁੱਲ ਕੋਲੋਂ, ਮੁਰਗਾਬੀ ਕੋਲੋਂ?
ਤੇ ਮਹਾਰਾਜ ਇਹਨਾਂ ਕੋਲੋਂ ਕੀ ਸਿੱਖਿਆ ਜਾ ਸਕਦਾ? ਕਮਲ ਦੇ ਫੁੱਲ ਕੋਲੋਂ, ਮੁਰਗਾਬੀ ਕੋਲੋਂ।
ਹਜ਼ੂਰ ਕਹਿਣ ਲੱਗੇ ਬਹੁਤ ਕੁਝ ਸਿਖਾਉਂਦੇ ਆ।
ਹਜ਼ੂਰ ਕਹਿਣ ਲੱਗੇ ਬਹੁਤ ਕੁਝ ਸਿਖਾਉਂਦੇ ਆ।
ਜਿਹੜੀ ਮੁਰਗਾਬੀ ਹੈ,
ਜਿਹੜੀ ਮੁਰਗਾਬੀ ਹੈ,
ਆਮ ਕਰਕੇ ਤੁਹਾਨੂੰ ਤਲਾਬਾਂ ਵਿੱਚ ਤੈਰਦੀ ਮਿਲ ਜਾਏਗੀ।
ਆਮ ਕਰਕੇ ਤੁਹਾਨੂੰ ਤਲਾਬਾਂ ਵਿੱਚ ਤੈਰਦੀ ਮਿਲ ਜਾਏਗੀ।
ਇਹਦੀ ਖੂਬਸੂਰਤੀ ਹੈ, ਉਹ ਕੀ ਹੈ?
ਇਹਦੀ ਖੂਬਸੂਰਤੀ ਹੈ, ਉਹ ਕੀ ਹੈ?
ਜਦੋਂ ਇਹ ਤੈਰਦੀ ਹੈ ਨਾ ਜੀ ਪਾਣੀ ਵਿੱਚ,
ਜਦੋਂ ਇਹ ਤੈਰਦੀ ਹੈ ਨਾ ਜੀ ਪਾਣੀ ਵਿੱਚ,
ਇਹ ਆਪਣੇ ਖੰਭ ਨਹੀਂ ਗਿੱਲੇ ਹੋਣ ਦਿੰਦੀ।
ਇਹ ਆਪਣੇ ਖੰਭ ਨਹੀਂ ਗਿੱਲੇ।
ਸਭ ਤੋਂ ਵੱਡੀ ਗੱਲ,
ਸਭ ਤੋਂ ਵੱਡੀ
ਤੈਰਦੀ ਪਾਣੀ ਵਿੱਚ ਹੈ ਪਰ ਆਪਣੇ ਕਦੀ ਖੰਭਾਂ ਨੂੰ ਗਿੱਲਾ ਨਹੀਂ ਹੋਣ ਦਿੰਦੀ ਹੈ।
ਤੈਰਦੀ ਪਾਣੀ ਵਿੱਚ ਹੈ, ਪਰ ਆਪਣੇ ਖੰਭਾਂ ਨੂੰ ਗਿੱਲਾ ਨਹੀਂ ਇਹਨੂੰ ਪਤਾ ਹੈ
ਕਿਉਂ? ਇਹਨੂੰ ਪਤਾ ਹੈ ਮੈਂ ਉੱਡਣਾ ਹੈ, ਜੇ ਮੇਰੇ ਖੰਭ ਗਿੱਲੇ ਹੋ ਗਏ ਮੈਂ ਇੱਕਦਮ ਪਾਣੀ ਚੋਂ ਉਡਾਰੀ ਨਹੀਂ ਮਾਰ ਸਕਦੀ।
ਉੱਡਣਾ। ਜੇ ਮੇਰੇ ਖੰਭ ਗਿੱਲੇ ਹੋ ਗਏ, ਮੈਂ ਇੱਕਦਮ ਪਾਣੀ ਚੋਂ ਉਡਾਰੀ ਨਹੀਂ ਮਾਰ ਸਕਦੀ।
ਇੱਕਦਮ ਪਾਣੀ ਚੋਂ ਉਡਾਰੀ ਮਾਰ ਜਾਂਦੀ ਹੈ ਜਦੋਂ ਜੀ ਕਰਦਾ ਤੇ ਫਿਰ ਇੱਕਦਮ ਪਾਣੀ ਵਿੱਚ ਆ ਕੇ ਬਹਿ ਜਾਂਦੀ ਜਦੋਂ ਜੀ ਕਰਦਾ।
ਇੱਕਦਮ ਪਾਣੀ ਚੋਂ ਉਡਾਰੀ ਮਾਰ ਜਾਂਦੀ ਹੈ, ਜਦੋਂ ਜੀ ਕਰਦਾ ਤੇ ਫਿਰ ਇੱਕਦਮ ਪਾਣੀ ਵਿੱਚ ਆ ਕੇ ਬਹਿ ਜਾਂਦੀ ਜਦੋਂ ਜੀ ਕਰਦਾ।
ਆਹੀ ਸੰਸਾਰ ਹੈ।
ਆਹੀ ਸੰਸਾਰ।
ਜਿਸ ਬੰਦੇ ਨੂੰ ਸੰਸਾਰ ਵਿੱਚ ਰਹਿ ਕੇ ਆਪਣੇ ਮਨ ਨੂੰ ਸੁੱਕਾ ਰੱਖਣਾ ਆ ਗਿਆ ਨਾ ਜੀ ਵਿਕਾਰਾਂ ਵਾਲੇ ਪਾਸਿਓਂ, ਸਮਝ ਲਓ ਉਹ ਬੰਦਾ ਬਾਜੀ ਜਿੱਤ ਜਾਂਦਾ ਹੈ।
ਇਸ ਬੰਦੇ ਨੂੰ ਸੰਸਾਰ ਵਿੱਚ ਰਹਿ ਕੇ ਆਪਣੇ ਮਨ ਨੂੰ ਸੁੱਕਾ ਰੱਖਣਾ ਆ ਗਿਆ ਨਾ ਜੀ ਵਿਕਾਰਾਂ ਵਾਲੇ ਪਾਸੇ, ਸਮਝ ਲਓ ਉਹ ਬੰਦਾ ਬਾਜੀ ਜਿੱਤ ਜਾਂਦਾ।
ਪਰ ਗੱਲ ਇਹ ਹੈ ਵੀ ਜਿਹੜਾ ਸੰਸਾਰ ਹੈ ਮਾਇਆ ਵਿਕਾਰਾਂ ਦੇ ਘੋਰ ਪਾਣੀ ਨਾਲ ਭਰਿਆ ਪਿਆ ਹੈ।
ਗੱਲ ਇਹ ਹੈ ਵੀ ਜਿਹੜਾ ਸੰਸਾਰ ਹੈ, ਮਾਇਆ ਵਿਕਾਰਾਂ ਦੇ ਹੋਰ ਪਾਣੀ ਭਰਿਆ ਪਿਆ, ਹਰ ਬੰਦੇ ਦਾ ਮਨ ਬਦੋ ਬਦੀ ਗਿੱਲਾ, ਗਿੱਲਾ ਛੱਡੋ ਪੂਰਾ ਡੁੱਬ ਜਾਂਦਾ,
ਹਰ ਬੰਦੇ ਦਾ ਮਨ ਬਦੋ ਬਦੀ ਗਿੱਲਾ ਹੋ ਜਾਂਦਾ। ਗਿੱਲਾ ਛੱਡੋ, ਪੂਰਾ ਡੁੱਬ ਜਾਂਦਾ ਹੈ, ਪੂਰਾ ਡੁੱਬਿਆ ਹੁੰਦਾ ਜੀ ਸੰਸਾਰ ਦੇ ਪਦਾਰਥਾਂ ਵਿੱਚ।
ਪੂਰਾ ਡੁੱਬਿਆ ਹੁੰਦਾ ਜੀ ਸੰਸਾਰ ਦੇ ਪਦਾਰਥਾਂ ਵਿੱਚ।
ਮੈਂ ਗਿੱਲਾ ਹੋਣਾ ਤੇ ਇੱਕ ਪਾਸੇ ਗੱਲ ਰਹੀ।
ਗਿੱਲਾ ਹੋਣਾ ਤੇ ਇੱਕ ਪਾਸੇ ਗੱਲ ਰਹੀ।
ਮਹਾਰਾਜ ਆਖਦੇ ਪਰ ਮੁਰਗਾਬੀ ਕਦੀ ਆਪਣੇ ਖੰਭ ਨਹੀਂ ਗਿੱਲੇ ਹੋਣ ਦਿੰਦੀ।
ਮਹਾਰਾਜ ਆਖਦੇ ਪਰ ਮੁਰਗਾਬੀ ਕਦੀ ਆਪਣੇ ਖੰਭ ਨਹੀਂ ਹੁੰਦੀ।
ਹਾਂ, ਜੇ ਕਿਤੇ ਤਲਾਬ ਵਿੱਚ ਪਾਣੀ ਵਧੀ ਜਾਵੇ ਨਾ ਜੀ, ਉਹਨੂੰ ਪਾਣੀ ਵਧਣ ਨਾਲ ਕੋਈ ਫਰਕ ਨਹੀਂ ਪੈਂਦਾ।
ਹਾਂ, ਜੇ ਕਿਤੇ ਤਲਾਬ ਵਿੱਚ ਪਾਣੀ ਵਧੀ ਜਾਵੇ ਨਾ ਜੀ, ਪਾਣੀ ਵਧਣ ਨਾਲ ਕੋਈ ਫਰਕ ਨਹੀਂ ਪੈਂਦਾ।
ਜਿਉਂ-ਜਿਉਂ ਪਾਣੀ ਵੱਧਦਾ ਤਿਉਂ-ਤਿਉਂ ਉੱਪਰ ਰਹਿੰਦੀ ਹੈ।
ਜਿਉਂ-ਜਿਉਂ ਪਾਣੀ ਵੱਧਦਾ ਤਿਉਂ-ਤਿਉਂ ਉੱਪਰ ਰਹਿੰਦੀ ਹੈ।
ਇਹ ਨਹੀਂ ਵੀ ਪਾਣੀ ਵੱਧ ਗਿਆ ਤੇ ਡੁੱਬਣਾ ਸ਼ੁਰੂ ਕਰ ਦਿੰਦੀ ਹੈ, ਨਹੀਂ।
ਇਹ ਨਹੀਂ ਵੀ ਪਾਣੀ ਵੱਧ ਗਿਆ ਤੇ ਡੁੱਬਣਾ ਸ਼ੁਰੂ ਕਰ ਦਿੰਦੀ ਹੈ, ਨਹੀਂ।
ਉਹਨੂੰ ਢੰਗ ਹੈ, ਉਹਨੂੰ ਰੱਬ ਨੇ ਜੁਗਤ ਦਿੱਤੀ ਹੋਈ ਹੈ ਵੀ ਤੂੰ ਕਿਵੇਂ ਇੱਕਦਮ ਪਾਣੀ ਵਿੱਚ ਬੈਠਣਾ ਹੈ ਤੇ ਕਿਵੇਂ ਇੱਕਦਮ ਪਾਣੀ ਚੋਂ ਉੱਡ ਜਾਣਾ ਹੈ।
ਉਹਨੂੰ ਢੰਗ ਹੈ, ਉਹਨੂੰ ਰੱਬ ਨੇ ਜੁਗਤ ਦਿੱਤੀ ਹੋਈ ਹੈ ਕਿਵੇਂ ਇੱਕਦਮ ਪਾਣੀ ਵਿੱਚ ਬੈਠਣਾ ਤੇ ਕਿਵੇਂ ਇੱਕਦਮ ਪਾਣੀ ਚੋਂ ਉੱਡ ਜਾਣਾ।
ਸਤਿਗੁਰੂ ਜੀ ਆਖਦੇ ਉਸੇ ਤਰ੍ਹਾਂ ਕਮਲ ਦਾ ਫੁੱਲ ਹੈ, ਉਹ ਖਿੜਦਾ ਵੀ ਚਿੱਕੜ ਵਿੱਚ ਹੈ, ਪਾਣੀ ਵਿੱਚ ਖਿੜਦਾ ਹੈ, ਪਰ ਆਪਣੀਆਂ ਪੰਖੜੀਆਂ ਨੂੰ ਕਦੀ ਚਿੱਕੜ ਵਿੱਚ ਤੇ ਪਾਣੀ ਵਿੱਚ ਡੁੱਬਣ ਨਹੀਂ ਦਿੰਦਾ।
ਸਤਿਗੁਰੂ ਜੀ ਆਖਦੇ ਉਸੇ ਤਰ੍ਹਾਂ ਕਮਲ ਦਾ ਫੁੱਲ ਹੈ, ਉਹ ਖਿੜਦਾ ਵੀ ਚਿੱਕੜ ਵਿੱਚ ਹੈ, ਪਾਣੀ ਵਿੱਚ ਖਿੜਦਾ, ਪਰ ਆਪਣੀਆਂ ਪੰਖੜੀਆਂ ਨੂੰ ਕਦੀ ਚਿੱਕੜ ਵਿੱਚ ਤੇ ਪਾਣੀ ਵਿੱਚ ਡੁੱਬਣ ਨਹੀਂ ਦਿੰਦਾ।
ਸਤਿਗੁਰੂ ਜੀ ਆਖਦੇ ਆ ਬਸ ਉਸੇ ਤਰ੍ਹਾਂ ਰਹਿਣਾ ਆਪਾਂ ਸੰਸਾਰ ਵਿੱਚ ਹੀ ਆ, ਸੰਸਾਰ ਨੂੰ ਛੱਡ ਕੇ ਜਾਣਾ ਕਿਤੇ ਨਹੀਂ।
ਸਤਿਗੁਰੂ ਜੀ ਆਖਦੇ ਬਸ ਉਸੇ ਤਰ੍ਹਾਂ ਰਹਿਣਾ ਆਪਾਂ ਸੰਸਾਰ ਵਿੱਚ ਹੀ ਆ, ਸੰਸਾਰ ਨੂੰ ਛੱਡ ਕੇ ਜਾਣਾ ਕਿਤੇ ਨਹੀਂ।
ਆਪਾਂ ਪਰਿਵਾਰ ਵਿੱਚ ਹੀ ਰਹਾਂਗੇ, ਸਾਰੇ ਫਰਜ਼ ਜ਼ਿੰਮੇਵਾਰੀਆਂ ਨਿਭਾਵਾਂਗੇ।
ਆਪਾਂ ਪਰਿਵਾਰ ਵਿੱਚ ਹੀ ਰਹਾਂਗੇ, ਸਾਰੇ ਫਰਜ਼ ਜ਼ਿੰਮੇਵਾਰੀਆਂ ਨਿਭਾਵਾਂਗੇ।
ਤੇ ਜ਼ਰੂਰੀ ਗੱਲ ਜਿਹੜੀ ਇਹ ਹੈ ਵੀ ਅਸੀਂ ਆਪਣੇ ਮਨ ਨੂੰ, ਆਪਣੇ ਚਿੱਤ ਨੂੰ ਉਸ ਪਰਮਾਤਮਾ ਨਾਲ ਜੋੜ ਕੇ ਰੱਖਣਾ, ਉਹਦੇ ਵਿੱਚ ਖੋਬ ਕੇ ਰੱਖਣਾ, ਨਾ ਕਿ ਇਸ ਸੰਸਾਰ ਦੇ ਪਦਾਰਥਾਂ ਵਿੱਚ ਖੋਬ ਕੇ ਰੱਖਣਾ।
ਜ਼ਰੂਰੀ ਗੱਲ ਜਿਹੜੀ ਇਹ ਹੈ ਕਿ ਅਸੀਂ ਆਪਣੇ ਮਨ ਨੂੰ, ਆਪਣੇ ਚਿੱਤ ਨੂੰ ਉਸ ਪਰਮਾਤਮਾ ਨਾਲ ਜੋੜ ਕੇ ਰੱਖਣਾ, ਉਹਦੇ ਵਿੱਚ ਖੋਬ ਕੇ ਰੱਖਣਾ, ਕਿ ਇਸ ਸੰਸਾਰ ਦੇ ਪਦਾਰਥਾਂ ਵਿੱਚ ਖੋਬ ਕੇ ਰੱਖਣਾ।
ਇਹਨੂੰ ਮਹਾਰਾਜ ਐਵੇਂ ਵੀ ਕਹਿੰਦੇ ਆ ਵੀ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ।
ਇਹਨੂੰ ਮਹਾਰਾਜ ਇਹ ਵੀ ਕਹਿੰਦੇ ਆ ਵੀ ਅੰਜਨ ਮਾਹੇ ਰਹੀ ਹੈ ਜੋਗ ਜੁਗਤ ਇਵ ਪਾਈਐ।
ਜਦੋਂ ਜੋਗੀ ਸਵਾਲ ਕਰਦੇ ਆ ਨਾ ਮਹਾਰਾਜ ਨੂੰ,
ਜਦੋਂ ਜੋਗੀ ਸਵਾਲ ਕਰਦੇ ਨਾ ਮਹਾਰਾਜ ਨੂੰ,
ਵੀ ਤੁਸੀਂ ਰੂਹਾਨੀਅਤ ਦੇ ਇੰਨੇ ਵੱਡੇ ਗੁਰੂ ਹੋ,
ਵੀ ਗੁਰੂ ਹੋ,
ਵੀ ਸੰਸਾਰ ਵਿੱਚ ਤੇ ਰਹਿ ਕੇ ਰੱਬ ਮਿਲ ਸਕਦਾ ਨਹੀਂ, ਸੰਸਾਰ ਨੂੰ ਤੇ ਛੱਡਣਾ ਪੈਂਦਾ, ਗ੍ਰਸਤ ਛੱਡਣੀ ਪੈਂਦੀ ਹੈ।
ਪੈਂਦੀ ਹੈ।
ਤੁਸੀਂ ਤੇ ਨਾ ਗ੍ਰਸਤ ਛੱਡੀ ਹੈ, ਨਾ ਸੰਸਾਰ ਛੱਡਿਆ,
ਸੰਸਾਰ ਛੱਡਿਆ,
ਵੀ ਤੁਸੀਂ ਕਿਵੇਂ ਮੁਕਤ ਹੋ ਗਏ ਹੋ?
ਮੁਕਤ ਹੋ ਗਏ,
ਤੁਸੀਂ ਕਿਵੇਂ ਆਪਣੇ ਸਿੱਖਾਂ ਨੂੰ ਉਪਦੇਸ਼ ਦਿੰਦੇ ਹੋ ਵੀ ਤੁਸੀਂ ਤੇ ਸਭ ਕੁਝ ਗਲਤ ਕਰ ਰਹੇ ਹੋ?
ਦਿੰਦੇ ਹੋ, ਗਲਤ ਕਰ ਰਹੇ।
ਕਿਉਂਕਿ ਉਹ ਬੰਦੇ ਇਹੀ ਸੋਚੀ ਬੈਠੇ ਸਨ ਵੀ ਜੇ ਰੱਬ ਨੂੰ ਮਿਲਣਾ ਤੇ ਸੰਸਾਰ ਛੱਡਣਾ ਪੈਣਾ, ਪਰਿਵਾਰ ਛੱਡਣੇ ਪੈਂਦੇ, ਉਹ ਇਹ ਸੋਚੀ ਬੈਠੇ ਸਨ। ਪਰ ਮਹਾਰਾਜ ਨੇ ਆਖਿਆ ਨਹੀਂ, ਗਲਤ ਹੋ ਤੁਸੀਂ। ਇੱਥੇ ਰੱਬ ਨੂੰ ਮਿਲਣ ਲਈ ਪਰਿਵਾਰ ਨੂੰ ਛੱਡਣ ਦੀ ਜ਼ਰੂਰਤ ਨਹੀਂ ਹੈ,
ਨਹੀਂ ਹੈ।
ਪਰ ਰੱਬ ਨੂੰ ਮਿਲਣ ਵਾਸਤੇ ਸਭ ਤੋਂ ਵੱਡੀ ਗੱਲ ਹੈ ਛੱਡਣਾ।
ਵਾਸਤੇ
ਪਤਾ ਕੀ ਹੈ?
ਪਤਾ ਕੀ ਹੈ?
ਹਾਂ, ਛੱਡਣਾ ਪੈਂਦਾ, ਕੋਈ ਸ਼ੱਕ ਨਹੀਂ, ਪਰ ਪਰਿਵਾਰ ਨਹੀਂ ਛੱਡਣਾ ਪੈਂਦਾ।
ਸ਼ੱਕ ਨਹੀਂ, ਪੈਂਦਾ।
ਸਤਿਗੁਰੂ ਜੀ ਆਖਦੇ ਆ, ਸੰਸਾਰ ਨਹੀਂ ਛੱਡਣਾ ਪੈਂਦਾ।
ਪੈਂਦਾ
ਜਦੋਂ ਰੱਬ ਨੂੰ ਮਿਲਣਾ ਹੋਵੇ, ਬਸ ਕੇਵਲ ਤੇ ਕੇਵਲ ਆਪਣੀ ਸੁਰਤ ਨੂੰ ਤੇ ਆਪਣੇ ਚਿੱਤ ਨੂੰ ਇਹਨਾਂ ਵਿਕਾਰਾਂ ਵਿੱਚੋਂ ਕੱਢਣਾ ਪੈਂਦਾ, ਹੋਰ ਕੁਝ ਨਹੀਂ ਕਰਨਾ ਪੈਂਦਾ।
ਸੁਰਤ ਨੂੰ ਚਿੱਤ ਨੂੰ
ਸਤਿਗੁਰੂ ਜੀ ਆਖਦੇ ਆ, ਗੱਲ ਸਾਰੀ ਸੁਰਤ ਦੀ ਹੈ।
ਸੁਰਤ ਦੀ ਹੈ।
ਜੇ ਤੁਹਾਡੀ ਸੁਰਤ, ਤੁਹਾਡਾ ਚਿੱਤ, ਤੁਹਾਡਾ ਮਨ
ਸੁਰਤ, ਮਨ
ਸੰਸਾਰ ਛੱਡ ਕੇ ਵੀ, ਜੰਗਲਾਂ ਵਿੱਚ ਰਹਿ ਕੇ ਵੀ, ਪਹਾੜਾਂ ਵਿੱਚ ਰਹਿ ਕੇ ਵੀ ਪਿੱਛੇ ਸੰਸਾਰ ਵਿੱਚ ਹੀ ਖੁੱਭਿਆ ਹੋਇਆ ਹੈ, ਮਹਾਰਾਜ ਆਖਦੇ, ਦੱਸੋ ਫਿਰ ਕੀ ਲਾਭ ਹੈ?
ਕੇ ਵੀ, ਰਹਿ ਕੇ ਵੀ ਹੋਇਆ, ਕੀ ਲਾਭ ਹੈ?
ਤੁਸੀਂ ਸੰਸਾਰ ਛੱਡ ਕੇ ਜਾਂਦੇ ਤੇ ਗ੍ਰਸਤੀਆਂ ਦੇ ਘਰਾਂ ਵਿੱਚ ਹੀ ਮੰਗਣ, ਫਿਰ ਕਿਉਂ ਜਾਂਦੇ ਉਹਨਾਂ ਦੇ ਘਰਾਂ ਵਿੱਚ?
ਮੰਗਣ ਉਹਨਾਂ ਦੇ ਘਰਾਂ ਵਿੱਚ।
ਜੇ ਗ੍ਰਸਤੀ ਇੰਨਾ ਮਾੜਾ ਹੈ, ਹਜ਼ੂਰ ਨੇ ਆਖਿਆ ਸੀ ਵੀ ਜੇ ਗ੍ਰਸਤੀ ਇੰਨਾ ਮਾੜਾ ਹੈ, ਫਿਰ ਤੁਸੀਂ ਉਹਨਾਂ ਦੇ ਘਰਾਂ ਵਿੱਚ ਮੰਗਣ ਕਿਉਂ ਜਾਂਦੇ ਹੋ?
ਆਖਿਆ ਸੀ ਕਿਉਂ ਜਾਂਦੇ?
ਹੱਥਾਂ ਵਿੱਚ ਠੂਠਾ ਫੜ ਕੇ ਮੰਗਣ ਉਹਨਾਂ ਘਰਾਂ ਵਿੱਚ ਤੇ ਚੱਲ ਪੈਂਦੇ ਜਿਹੜੇ ਮਾੜੇ ਆ।
ਜਿਹੜੇ ਮਾੜੇ ਆ।
ਹਜ਼ੂਰ ਆਖਦੇ ਆ, ਮਾੜਾ ਗ੍ਰਸਤੀ ਨਹੀਂ ਹੈ, ਮਾੜਾ ਸੰਸਾਰ ਨਹੀਂ ਹੈ, ਬਸ ਆਪਣੀ ਸੋਚ ਨੂੰ, ਆਪਣੀ ਸੁਰਤ ਨੂੰ, ਇਸ ਚਿੱਤ ਨੂੰ ਉੱਚਾ ਰੱਖ ਕੇ ਪਰਮਾਤਮਾ ਦੇ ਸ਼ਬਦ ਨਾਲ ਜੁੜਨਾ ਆ ਅਸਲੀ ਜੁਗਤ ਹੈ।
ਆਖਦੇ ਨਹੀਂ ਹੈ, ਨਹੀਂ ਹੈ, ਸੋਚ ਨੂੰ, ਸੁਰਤ ਨੂੰ, ਚਿੱਤ ਨੂੰ ਜੁਗਤ ਹੈ।
ਜੇ ਤੁਸੀਂ ਜੁਗਤ ਦੀ ਗੱਲ ਕਰਦੇ ਹੋ ਵੀ ਛੁੱਟਿਆ ਕਿਵੇਂ ਜਾ ਸਕਦਾ ਹੈ, ਹਜ਼ੂਰ ਆਖਦੇ ਆ, ਸੰਸਾਰ ਵਿੱਚ ਰਹਿ ਕੇ ਨਿਰੰਕਾਰ ਨਾਲ ਜੁੜੇ ਰਹਿਣਾ ਆਹੀ ਜੁਗਤ, ਆਹੀ ਮੇਰਾ ਜੋਗ ਹੈ ਬਸ, ਹੋਰ ਮੇਰਾ ਜੋਗ ਕੋਈ ਨਹੀਂ।
ਜਾ ਸਕਦਾ। ਰਹਿ ਕੇ ਰਹਿਣਾ ਜੋਗ ਹੈ ਬਸ, ਕੋਈ ਨਹੀਂ।
ਨਾ ਮੇਰਾ ਜੋਗ ਕੰਨਾਂ ਵਿੱਚ ਮੁੰਦਰਾਂ ਪਾਉਣੀਆਂ ਨੇ, ਨਾ ਮੇਰਾ ਜੋਗ ਤਨ ਤੇ ਸੁਆਹ ਮਲਣੀ ਹੈ, ਨਾ ਮੇਰਾ ਜੋਗ ਖਿੰਥਾ ਪਹਿਨਣੀ ਹੈ, ਨਾ ਮੇਰਾ ਜੋਗ ਹੱਥ ਵਿੱਚ ਬੰਜਾਰਨ ਫੜਨਾ ਹੈ।
ਪਾਉਣੀਆਂ ਨੇ, ਜੋਗ ਮਲਣੀ ਹੈ, ਫੜਨਾ।
ਮੇਰਾ ਜੋਗ ਇਹ ਤੁਹਾਡੇ ਜੋਗ ਨਾਲੋਂ ਬਿਲਕੁਲ ਅਲੱਗਾ ਹੈ, ਫਰਕ ਹੈ ਬਹੁਤ ਜ਼ਿਆਦਾ।
ਅਲੱਗਾ ਹੈ, ਬਹੁਤ ਜ਼ਿਆਦਾ।
ਹਜ਼ੂਰ ਆਖਦੇ ਆ, ਬਸ ਅੰਜਨ ਮਾਹੇ ਨਿਰੰਜਨ ਰਹੀ ਹੈ, ਬਸ ਆ ਹੈ।
ਨਿਰੰਜਨ ਆ
ਕਾਲਖ ਵਿੱਚ ਰਹਿ ਕੇ
ਰਹਿ ਕੇ
ਕਾਲਖ ਤੋਂ ਬੇਦਾਗ ਰਹਿਣਾ।
ਕਾਲਖ ਤੋਂ ਬੇਦਾਗ ਰਹਿਣਾ।
ਸੰਸਾਰ ਵਿੱਚ ਰਹਿ ਕੇ ਸੰਸਾਰ ਵਿੱਚ ਨਹੀਂ ਖੱਜਤ ਹੋਣਾ, ਸੰਸਾਰ ਵਿੱਚ ਰਹਿ ਕੇ ਨਿਰੰਕਾਰ ਨਾਲ ਜੁੜੇ ਰਹਿਣਾ ਹੀ ਅੰਜਨ ਮਾਹੇ ਨਿਰੰਜਨ ਰਹੀਏ, ਆਹ ਗੱਲ ਹੈ।
ਸੰਸਾਰ ਵਿੱਚ ਰਹਿ ਕੇ ਸੰਸਾਰ ਵਿੱਚ ਖੱਜਤ ਹੋਣਾ, ਸੰਸਾਰ ਵਿੱਚ ਰਹਿ ਕੇ ਨਿਰੰਕਾਰ ਨਾਲ ਜੁੜੇ ਰਹਿਣਾ ਹੀ ਅੰਜਨ ਮਾਹੇ ਨਿਰੰਜਨ ਰਹੀ। ਆ ਗੱਲ ਤੇ ਆਹੀ ਜੋਗ ਜੁਗਤ ਇਹ ਪਾਈ, ਇਸੇ ਜੋਗ ਨਾਲ ਇਸੇ ਜੁਗਤ ਨਾਲ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ।
ਤੇ ਆਹੀ ਜੋਗ ਜੁਗਤ ਇਹ ਪਾਈਆਂ, ਇਸੇ ਜੋਗ ਨਾਲ ਇਸੇ ਜੁਗਤ ਨਾਲ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਮਹਾਰਾਜ ਉਹੀ ਕਹਿੰਦੇ ਆ, ਅਲਿਪਤ ਰਹੋ ਜੈਸੇ ਜਲ ਮਹਿ ਕੌਲਾ।
ਮਹਾਰਾਜ ਕਹਿੰਦੇ ਆ, ਅਲਿਪਤ ਰਹੋ ਜਲ ਮੈਂ ਕੌਲਾ।
ਜਿਵੇਂ ਪਾਣੀ ਵਿੱਚ ਕਮਲ ਦਾ ਫੁੱਲ ਰਹਿੰਦਾ ਹੈ ਨਾ, ਬੰਦਿਆ ਤੂੰ ਇਵੇਂ ਪਰਮਾਤਮਾ ਦੇ ਨਾਲ ਜੁੜਨਾ।
ਜਿਵੇਂ ਪਾਣੀ ਵਿੱਚ ਕਮਲ ਦਾ ਫੁੱਲ ਰਹਿੰਦਾ ਨਾ, ਬੰਦਿਆ ਤੂੰ ਇਵੇਂ ਪਰਮਾਤਮਾ ਦੇ ਨਾਲ ਜੁੜਨਾ।
ਸਾਧ ਸੰਗਤ ਜੁਗਤ ਹੀ ਆਹੀ ਹੈ ਜੀ ਸੱਚੀ ਸੰਸਾਰ ਦੀ।
ਸਾਧ ਸੰਗਤ ਜੁਗਤ ਹੀ ਆਹੀ ਹੈ ਜੀ
ਸੱਚੇ ਪਾਤਸ਼ਾਹ ਫਿਰ ਅੱਗੇ ਆਖਦੇ ਆ, ਮੁਖ ਕੀ ਬਾਤ
ਪਾਤਸ਼ਾਹ ਫਿਰ ਅੱਗੇ ਆਖਦੇ ਆ, ਮੁਖ ਕੀ ਬਾਤ
ਸਗਲ ਸਿਉ ਕਰਤਾ,
ਸਗਲ ਸਿਉ ਕਰਤਾ,
ਜੀ ਸੰਗ ਪ੍ਰਭ ਆਪਣਾ ਧਰਤਾ।
ਜੀ ਸੰਗ ਪ੍ਰਭ ਆਪਣਾ ਧਰਤਾ।
ਜਿਹੜਾ ਮੇਰਾ ਮੁਖ ਹੈ, ਮੁਖ ਨਾਲ ਮੈਂ ਸਭ ਨੂੰ ਬੁਲਾਉਣਾ, ਮੈਂ ਸਾਰਿਆਂ ਨਾਲ ਗੱਲਾਂ ਕਰਦਾ, ਮੈਨੂੰ ਜਿਹੜਾ ਵੀ ਮਿਲਦਾ।
ਜਿਹੜਾ ਮੇਰਾ ਮੁਖ ਹੈ, ਮੁਖ ਨਾਲ ਸਭ ਨੂੰ ਬੁਲਾਉਣਾ, ਸਾਰਿਆਂ ਨਾਲ ਗੱਲਾਂ ਜਿਹੜਾ ਵੀ ਮਿਲਦਾ।
ਸੰਸਾਰ ਵਿੱਚ ਰਹਿਣਾ, ਮੈਂ ਲੋਕਾਂ ਨੂੰ ਬੁਲਾਉਣਾ ਥੋੜ੍ਹਾ ਛੱਡਿਆ ਵੀ ਨਾ ਨਾ ਆਪਾਂ ਤੇ ਰੱਬ ਨਾਲ ਜੁੜੇ, ਆਪਾਂ ਸੰਸਾਰ ਵਿੱਚ ਲੋਕਾਂ ਨੂੰ ਬੁਲਾਉਣਾ ਨਹੀਂ।
ਸੰਸਾਰ ਵਿੱਚ ਰਹਿਣਾ, ਮੈਂ ਲੋਕਾਂ ਨੂੰ ਬੁਲਾਉਣਾ ਥੋੜ੍ਹਾ ਛੱਡਿਆ ਵੀ ਨਾ ਨਾ ਆਪਾਂ ਤੇ ਰੱਬ ਨਾਲ ਜੁੜੇ, ਆਪਾਂ ਸੰਸਾਰ ਵਿੱਚ ਲੋਕਾਂ ਨੂੰ ਬੁਲਾਉਣਾ ਨਹੀਂ।
ਨਹੀਂ, ਮਹਾਰਾਜ ਆਖਦੇ ਮੁਖ ਕੀ ਬਾਤ ਸਗਲ ਸਿਉ ਕਰਤਾ।
ਨਹੀਂ, ਮਹਾਰਾਜ ਆਖਦੇ ਮੁਖ ਕੀ ਬਾਤ ਸਗਲ ਸਿਉ ਕਰਤਾ।
ਜਿਹੜਾ ਵੀ ਮੈਨੂੰ ਕੋਈ ਸੱਜਣ ਮਿਲਦਾ, ਮੈਂ ਸਭ ਨੂੰ ਬੁਲਾਉਣਾ, ਸਭ ਨਾਲ ਬੋਲਦਾ, ਵਧੀਆ ਬੋਲਦਾ, ਪਰ ਗੱਲ ਕਿਹੜੀ ਹੈ?
ਜਿਹੜਾ ਵੀ ਮੈਨੂੰ ਕੋਈ ਸੱਜਣ ਮਿਲਦਾ, ਮੈਂ ਸਭ ਨੂੰ ਬੁਲਾਉਣਾ, ਸਭ ਨਾਲ ਬੋਲਦਾ, ਵਧੀਆ ਬੋਲਦਾ, ਪਰ ਗੱਲ ਕਿਹੜੀ ਹੈ?
ਜੀ ਸੰਗ ਪ੍ਰਭ ਆਪਣਾ ਧਰਤਾ।
ਜੀ ਸੰਗ ਪ੍ਰਭ ਆਪਣਾ ਧਰਤਾ।
ਪਰ ਜਿਹੜਾ ਮੇਰਾ ਜੀ ਹੈ ਨਾ ਅੰਦਰਲਾ, ਜਿਹੜਾ ਮੇਰਾ ਚਿੱਤ ਹੈ, ਉਹ ਕੇਵਲ ਤੇ ਕੇਵਲ ਪਰਮਾਤਮਾ ਨਾਲ ਜੁੜਿਆ ਅੰਦਰੋਂ ਬਸ।
ਜਿਹੜਾ ਮੇਰਾ ਜੀ ਹੈ ਨਾ ਅੰਦਰਲਾ, ਜਿਹੜਾ ਮੇਰਾ ਚਿੱਤ ਹੈ, ਉਹ ਕੇਵਲ ਤੇ ਕੇਵਲ ਪਰਮਾਤਮਾ ਨਾਲ ਜੁੜਿਆ ਅੰਦਰੋਂ ਬਸ।
ਮੁੱਖ ਤੋਂ ਮੈਂ ਸਭ ਨੂੰ ਬੁਲਾਉਣਾ ਹੈ, ਸਭ ਨਾਲ ਰੱਖਦਾ ਠੀਕ ਠਾਕ, ਪਰ ਜਿਹੜਾ ਮੇਰਾ ਚਿੱਤ ਹੈ ਉਹ ਰੱਬ ਦੇ ਨਾਲ ਖੁੱਭਿਆ ਹੈ।
ਮੁਖ ਤੋਂ ਮੈਂ ਸਭ ਨੂੰ ਬੁਲਾਉਣਾ, ਸਭ ਨਾਲ ਰੱਖਦਾ ਠੀਕ ਠਾਕ, ਪਰ ਜਿਹੜਾ ਮੇਰਾ ਚਿੱਤ ਹੈ ਉਹ ਰੱਬ ਦੇ ਨਾਲ ਖੁੱਭਿਆ ਹੈ।
ਭਾਵ ਕਿ ਮੈਂ ਬੁਲਾਉਣਾ ਸਭ ਨੂੰ ਹੈ, ਪਰ ਮੈਂ ਮੋਹ ਦੀਆਂ ਤੰਦਾਂ ਵਿੱਚ ਨਹੀਂ ਫਸਦਾ ਬਸ।
ਭਾਵ ਕਿ ਮੈਂ ਬੁਲਾਉਣਾ ਸਭ ਨੂੰ ਹੈ, ਪਰ ਮੈਂ ਮੋਹ ਦੀਆਂ ਤੰਦਾਂ ਵਿੱਚ ਨਹੀਂ ਫਸਦਾ।
ਜਿਹੜਾ ਬੰਦਾ ਮੋਹ ਦੀਆਂ ਤੰਦਾਂ ਵਿੱਚ ਫਸ ਜਾਏ ਨਾ ਜੀ, ਉਹ ਚਾਹੇ ਕੋਈ ਦੁਨਿਆਵੀ ਰਿਸ਼ਤਾ ਹੈ, ਮੋਹ ਦੀਆਂ ਤੰਦਾਂ ਵਿੱਚ ਫਸਿਆ ਹੋਇਆ ਬੰਦਾ ਕਈ ਵਾਰ ਰੱਬ ਤੋਂ ਟੁੱਟ ਜਾਂਦਾ ਹੈ, ਕਈ ਵਾਰ ਟੁੱਟ ਜਾਂਦਾ ਹੈ।
ਜਿਹੜਾ ਬੰਦਾ ਮੋਹ ਦੀਆਂ ਤੰਦਾਂ ਵਿੱਚ ਫਸ ਜਾਏ ਨਾ ਜੀ, ਉਹ ਚਾਹੇ ਕੋਈ ਦੁਨਿਆਵੀ ਰਿਸ਼ਤਾ ਹੈ, ਮੋਹ ਦੀਆਂ ਤੰਦਾਂ ਵਿੱਚ ਫਸਿਆ ਹੋਇਆ ਬੰਦਾ ਕਈ ਵਾਰ ਰੱਬ ਤੋਂ ਟੁੱਟ ਜਾਂਦਾ, ਕਈ ਵਾਰ ਟੁੱਟ ਜਾਂਦਾ, ਮੋਹ ਦੀਆਂ ਤੰਦਾਂ ਮਜ਼ਬੂਤ ਹੋ ਜਾਂਦੀਆਂ ਨੇ ਕਈ ਵਾਰ ਬਹੁਤ ਜ਼ਿਆਦਾ।
ਮੋਹ ਦੀਆਂ ਤੰਦਾਂ ਮਜ਼ਬੂਤ ਹੋ ਜਾਂਦੀਆਂ ਨੇ ਕਈ ਵਾਰ ਬਹੁਤ ਜ਼ਿਆਦੀਆਂ। ਹਜ਼ੂਰ ਆਖਦੇ ਆ, ਉਹ ਮੋਹ ਦੀਆਂ ਤੰਦਾਂ ਵਿੱਚ ਨਹੀਂ ਆਪਣੇ ਆਪ ਨੂੰ ਉਲਝਣ ਦਿੰਦਾ ਬੰਦਾ।
ਹਜ਼ੂਰ ਆਖਦੇ ਆ, ਮੋਹ ਦੀਆਂ ਤੰਦਾਂ ਵਿੱਚ ਨਹੀਂ ਆਪਣੇ ਆਪ ਨੂੰ ਉਲਝਣ ਦਿੰਦਾ ਬੰਦਾ, ਬੁਲਾਉਂਦਾ ਸਭ ਨੂੰ ਹੈ, ਸਹੀ ਰੱਖਦਾ, ਬਸ ਵਿੱਚ ਖਜਿਤ ਨਹੀਂ ਹੁੰਦਾ।
ਬੁਲਾਉਂਦਾ ਸਭ ਨੂੰ ਹੈ, ਸਹੀ ਰੱਖਦਾ, ਬਸ ਵਿੱਚ ਖਜਿਤ ਨਹੀਂ ਹੁੰਦਾ ਜੀ। ਹਜ਼ੂਰ ਆਖਦੇ ਆ, ਜੀ ਸੰਗ ਪ੍ਰਭ ਆਪਣਾ ਧਰਤਾ।
ਹਜ਼ੂਰ ਆਖਦੇ ਆ, ਪ੍ਰਭ ਆਪਣਾ ਧਰਤਾ।
ਫਿਰ ਅੱਗੇ ਆਖਦੇ ਆ ਵੀ ਕਈ ਵਾਰ ਨਾ ਕਈ ਬੰਦੇ ਮੇਰਾ ਇਹੋ ਜਿਹਾ ਵਿਵਹਾਰ ਵੇਖ ਕੇ ਕਈ ਮੈਨੂੰ ਕਹਿ ਦਿੰਦੇ ਆ, ਇਹ ਤਾਂ ਰੁੱਖਾ ਰੁੱਖਾ ਜਿਹਾ ਰਹਿੰਦਾ।
ਅੱਗੇ ਆਖਦੇ ਆ ਕਈ ਵਾਰ ਨਾ ਕਈ ਬੰਦੇ ਮੇਰਾ ਇਹੋ ਜਿਹਾ ਵਿਵਹਾਰ ਵੇਖ ਕੇ ਕਈ ਮੈਨੂੰ ਕਹਿ ਦਿੰਦੇ ਆ, ਇਹ ਤਾਂ ਰੁੱਖਾ ਰੁੱਖਾ ਜਿਹਾ ਰਹਿੰਦਾ,
ਇਹ ਤੇ ਚੱਜ ਨਾਲ ਕਿਸੇ ਨੂੰ ਬੁਲਾਉਂਦਾ ਵੀ ਨਹੀਂ, ਹੈ ਨਾ, ਕਿਉਂਕਿ ਉਹ ਬੰਦੇ ਜਿੱਥੇ ਬਹਿ ਗਿਆ ਘੰਟਾ ਗੱਲਾਂ ਹੀ ਕਰੀ ਜਾਂਦੇ ਆ ਦੁਨਿਆਵੀ, ਹੈ ਨਾ। ਮੈਂ ਆਪਣੇ ਕੰਮ ਦੀ ਗੱਲ ਕਰਦਾ, ਜਿੱਥੋਂ ਤੱਕ ਕੰਮ ਹੈ ਮੈਂ ਉੱਥੋਂ ਤੱਕ ਰੱਖਦਾ ਬਸ, ਕੰਮ ਦਾ ਕੰਮ ਦੀ ਗੱਲ ਬਸ। ਇਹ ਨਹੀਂ ਵੀ ਸਾਰਾ ਦਿਨ ਉੱਥੇ ਬਹਿ ਕੇ ਖੱਚੇ ਮਾਰੀਆਂ ਜਾਣੀਆਂ ਨੇ ਨਾ। ਮੈਂ ਕੰਮ ਨਾਲ ਕੰਮ ਰੱਖਦਾ। ਤੇ ਕਈ ਲੋਕ ਕਹਿੰਦੇ ਆ ਤੇ ਰੁੱਖੇ ਬੰਦੇ ਦਾ ਸੁਭਾਅ ਵੀ ਮੈਨੂੰ ਹੋਰ ਤਰ੍ਹਾਂ ਦੇ ਨਾਮ ਦਿੰਦੇ ਆ। ਮਹਾਰਾਜਾ ਦੀਸ ਆਵਤ ਹੈ ਬਹੁਤ ਪਿਹਾਲਾ। ਪਿਹਾਲਾ ਦਾ ਅਰਥ ਹੁੰਦਾ ਡਰਾਵਨਾ। ਵੈਸੇ ਮਹਾਰਾਜ ਆਖਦੇ ਆ ਕਈਆਂ ਨੂੰ ਮੇਰਾ ਰੂਪ ਡਰਾਵਨਾ ਲੱਗਦਾ ਵੀ ਇਹ ਤੇ ਇਕੱਲਾ ਇਕੱਲਾ ਰਹਿੰਦਾ, ਆਪਣੀ ਮਸਤੀ ਵਿੱਚ ਰਹਿੰਦਾ, ਰੁੱਖਾ ਜਿਹਾ ਸੁਭਾਅ ਹੈ ਇਹਦਾ, ਚੱਜ ਨਾਲ ਕਿਸੇ ਨੂੰ ਬੁਲਾਉਂਦਾ ਨਹੀਂ। ਉਹ ਚਾਹੁੰਦੇ ਆ ਵੀ ਜਿਵੇਂ ਅਸੀਂ ਸਾਰਾ ਦਿਨ ਬਹਿ ਕੇ ਗੱਲਾਂ ਕਰਦੇ ਆ ਵੀ ਸਾਡੇ ਵਿੱਚ ਐਵੇਂ ਲੱਗਾ ਰਵੇ, ਉਹ ਮੇਰੇ ਕੋਲ ਕੰਮ ਹੈ ਨਹੀਂ। ਬੁਲਾਉਣਾ ਮੈਂ ਸਭ ਨੂੰ ਵਧੀਆ ਜੀ ਨਾਲ, ਪਿਆਰ ਨਾਲ, ਪਰ ਜੇ ਕੋਈ ਕਵੇ ਵੀ ਬਸ ਮੇਰੇ ਕੋਲ ਬੈਠਾ ਰਵੇ, ਉਹ ਕੰਮ ਨਹੀਂ ਆਪਣੇ ਕੋਲ ਹੋਣਾ। ਜ਼ਿਆਦਾ ਸਮਾਂ ਆਪਾਂ ਪਰਮਾਤਮਾ ਦੇ ਨਾਮ ਨਾਲ ਹੀ ਰਹੀਦਾ, ਰੱਬ ਨਾਲ ਹੀ ਰਹੀਦਾ। ਆਖਦੇ ਆ ਦੀਸ ਆਵਤ ਹੈ ਬਹੁਤ ਪਿਹਾਲਾ, ਪਰ ਉਹਨਾਂ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਲੱਗਦਾ ਸੁਭਾਅ ਰੁੱਖਾ ਰੁੱਖਾ ਹੈ, ਪਰ ਮੇਰਾ ਸੁਭਾਅ ਰੁੱਖਾ ਨਹੀਂ ਹੈ। ਮੇਰਾ ਸੁਭਾਅ ਕਿਹੋ ਜਿਹਾ? ਮੈਂ ਤੇ ਉਹਨਾਂ ਸਾਰਿਆਂ ਦੇ ਚਰਨਾਂ ਦੀ ਧੂੜ ਹਾਂ, ਮੈਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ ਸਾਰਿਆਂ ਦੀ। ਸਗਲ ਚਰਨ ਕੀ ਇਹੋ ਮਨ ਰਾਲਾ, ਭਾਵ ਅੰਦਰੋਂ ਨਿਮਰਤਾ ਵਿੱਚ ਹਾਂ। ਕਈ ਵਾਰ ਸਾਨੂੰ ਕਈ ਸੱਜਣ ਐਸੇ ਹੁੰਦੇ ਆ, ਬਾਹਰੋਂ ਉਹਨਾਂ ਦਾ ਸੁਭਾਅ ਸਖਤ ਕਈ ਵਾਰ ਦਿਸਦਾ ਹੈ, ਰੁੱਖਾ ਦਿਸਦਾ ਹੈ, ਪਰ ਉਹ ਬੰਦੇ ਓਨੇ ਹੀ ਅੰਦਰੋਂ ਕੋਮਲ ਹੁੰਦੇ ਆ, ਓਨੇ ਹੀ ਅੰਦਰੋਂ ਬਿਲਕੁਲ ਸਹਿਜ ਵਾਲੇ ਹੁੰਦੇ ਆ। ਜਿਵੇਂ ਨਾਰੀਅਲ ਹੈ, ਨਾਰੀਅਲ ਬਾਹਰ ਤੋਂ ਬਹੁਤ ਸਖਤ ਹੈ, ਪਰ ਅੰਦਰੋਂ ਬੜਾ ਕੋਮਲ ਹੈ, ਉਹ ਅੰਦਰੋਂ ਕੋਮਲ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਆਖਦੇ ਆ, ਮੈਂ ਸਗਲ ਚਰਨ ਕੀ ਇਹੋ ਮਨ ਰਾਲਾ, ਮੈਂ ਤੇ ਭਈ ਸਾਰਿਆਂ ਦੇ ਚਰਨਾਂ ਦੀ ਧੂੜ ਹਾਂ। ਭਾਵ ਇੰਨੀ ਕੁ ਨਿਮਰਤਾ ਦੀ ਹੱਦ ਵਿੱਚ ਚਲੇ ਜਾਂਦੇ ਆ। ਫਿਰ ਅਖੀਰ ਤੇ ਕਹਿ ਦਿੰਦੇ ਆ, ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਸਤਿਗੁਰੂ ਜੀ ਦੀ ਕਿਰਪਾ ਨਾਲ ਜਿਨ੍ਹਾਂ ਨੇ ਐਸਾ ਜੀਵਨ ਬਣਾ ਲਿਆ, ਜਿਨ੍ਹਾਂ ਦੀ ਜੋਗ ਜੁਗਤ ਐਸੀ ਬਣ ਗਈ, ਉਹਨਾਂ ਨੇ ਪੂਰੇ ਗੁਰੂ ਦੇ ਸਦਕੇ ਪਰਮਾਤਮਾ ਨੂੰ ਪਾ ਲਿਆ। ਤੇ ਉਹ ਜਦੋਂ ਫਿਰ ਰੱਬ ਨੂੰ ਪਾ ਲੈਂਦੇ ਆ, ਫਿਰ ਅੰਦਰ ਬਾਹਰ ਹਰ ਥਾਂ ਤੇ ਉਹੀ ਇੱਕੋ ਇੱਕ ਪਰਮਾਤਮਾ ਨਜ਼ਰ ਆਉਂਦਾ ਹੈ। ਜਿੱਧਰ ਵੇਖਦੇ ਆ, ਹਰ ਇੱਕ ਵਿੱਚੋਂ, ਹਰ ਇੱਕ ਜੀਅ ਵਿੱਚੋਂ ਉਹਨਾਂ ਨੂੰ ਕੇਵਲ ਤੇ ਕੇਵਲ ਇੱਕੋ ਪਰਮਾਤਮਾ ਦੇ ਦੀਦਾਰ ਹੁੰਦੇ ਆ, ਜਿਹਦੇ ਨਾਲ ਉਹਨਾਂ ਨੇ ਆਪਣੀ ਸੁਰਤ, ਆਪਣਾ ਚਿੱਤ ਜੋੜਿਆ ਹੋਇਆ ਹੈ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਗੁਰਦੇਵ ਪਿਤਾ ਜੀ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਭਾਈ ਸੰਸਾਰ ਵਿੱਚ ਰਹਿਣਾ, ਬਸ ਸੰਸਾਰ ਵਿੱਚ ਰਹਿ ਕੇ ਖਜਿਤ ਨਹੀਂ ਹੋਣਾ, ਸੰਸਾਰ ਵਿੱਚ ਰਹਿ ਕੇ ਸੁਰਤ ਚਿੱਤ ਰੱਬ ਨਾਲ ਜੁੜਿਆ ਰਹੇ, ਇਹੀ ਜੀਵਨ ਦਾ ਮਨੋਰਥ ਹੈ। ਮਹਾਰਾਜ ਕਿਰਪਾ ਕਰਨ। ਆਓ ਜੀ, ਜਿਤਨੇ ਵੀ ਆਪ ਜੀ ਗੁਰਮੁਖ ਪਿਆਰੇ ਜੁੜੇ ਹੋ, ਆਪਾਂ ਥੋੜਾ ਜਿਹਾ ਸਮਾਂ ਨਾਮ ਜਪਣਾ, ਸਾਰੇ ਕਿਰਪਾ ਕਰਿਆ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।